ਮਿੰਟੂ ਜੀ, ਕਰਨਲ ਬਾਠ ਮਾਮਲੇ ਦੇ ਵਿੱਚ ਕਹਿੰਦੇ ਵੀ ਇੱਕ ਇੰਸਪੈਕਟਰ ਸਾਹਿਬ ਪਹੁੰਚ ਗਏ ਸੁਪਰੀਮ ਕੋਰਟ, ਕਹਿੰਦੇ ਵੀ ਮਾਮਲਾ ਸੀਬੀਆਈ ਨੂੰ ਨਾ ਦਿਓ, ਉਹਨਾਂ ਤੋਂ ਵਾਪਸ ਲੈ ਲਓ। ਪਰ ਅੱਗੋਂ ਸੁਪਰੀਮ ਕੋਰਟ ਨੇ ਵੀ ਕਾਫੀ ਝਾੜ ਪਾਈ ਤੇ ਇੰਸਪੈਕਟਰਾਂ ਨੂੰ ਵੱਡਾ ਹੀ ਝਟਕਾ ਲੱਗ ਗਿਆ। ਉਹਦੀ ਥੋੜ੍ਹੀ ਜਾਣਕਾਰੀ ਦਿਓ, ਕਿਉਂਕਿ ਇਹ ਮਸਲਾ ਵੀ ਨਾ ਲਗਾਤਾਰ ਹੀ ਤੁਰਿਆ ਆ ਰਿਹਾ ਬਹੁਤ ਲੰਬੇ ਸਮੇਂ ਤੋਂ।
ਦੇਖੋ, ਇਹ ਗੱਲ ਹੁਣ ਮੇਰੇ ਖਿਆਲ ਦੇ ਨਾਲ ਆਪਣੇ ਜਿਹੜੇ ਆਡੀਅੰਸ ਵਾਲੇ ਆ, ਉਹਨਾਂ ਨੂੰ ਤਾਂ ਬਿਲਕੁਲ ਰਟੀ ਹੋਣੀ ਆ ਕਿ ਮੈਂ ਵਾਰ-ਵਾਰ ਇੱਕੋ ਗੱਲ ਕਹਿ ਰਿਹਾ ਸੀਗਾ ਕਿ ਇਹ ਸੀਬੀਆਈ ਤੋਂ ਬਚਣਗੇ, ਕਿਉਂਕਿ ਜੋ ਸੋਚ ਰਹੇ ਸੀਗੇ, ਚਾਹੇ ਉਹ ਉਹਦੇ ਵਿੱਚ ਪੁਲਿਸ ਕਹਿ ਲਓ ਜਾਂ ਪੰਜਾਬ ਪ੍ਰਸ਼ਾਸਨ ਕਹਿ ਲਓ, ਕਿ ਇਹਨਾਂ ਦੀ ਸੋਚ ਦੇ ਵਿੱਚ ਸੀਬੀਆਈ ਨੂੰ ਜਾਂਚ ਚਲੇ ਜਾਏਗੀ, ਉਹ ਸਕੀਮ ਨਹੀਂ ਸੀ ਚੱਲ ਰਹੀ।
ਹੂੰ ਜੀ ਹੂੰ
ਹਾਈ ਕੋਰਟ ਜਾਂ ਚੰਡੀਗੜ੍ਹ ਪੁਲਿਸ ਦੀ ਜਾਂਚ ਪੜਤਾਲ, ਉਹ ਤੇ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਇਹਨਾਂ ਦੀ ਸਕੀਮ ਦੇ ਵਿੱਚ ਫਿੱਟ ਸਨ ਤੇ ਉਹਨਾਂ ਤੇ ਵਿਚਾਰ ਚਰਚਾ ਇਹਨਾਂ ਦਾ ਚੱਲਦਾ ਹੋਏਗਾ। ਪਰ ਗੱਲ ਸਭ ਇਹ ਸੀਗੀ ਕਿ ਸੀਬੀਆਈ ਨੂੰ ਜਿਹੜੀ ਜਾਂਚ ਚਲੀ ਗਈ, ਇਹ ਬਹੁਤ ਵੱਡਾ ਝਟਕਾ ਸੀ।
ਜੀ ਜੀ ਹੂੰ ਹੂੰ
ਉਹਦੇ ਵਿੱਚ ਮੈਂ ਅੱਗੇ ਤੁਹਾਨੂੰ ਕਿਹਾ ਕਿ ਕਰਨਲ ਮਾਮਲੇ 'ਚ ਕੋਈ ਬਹੁਤਾ ਕੁਝ ਹੋ ਨਹੀਂ ਸਕਦਾ, ਵੱਧ ਤੋਂ ਵੱਧ 307 ਲੱਗ ਜੂ।
ਜੀ।
307 ਦਾ ਕੇਸ ਬਥੇਰਾ ਖਿੱਚਿਆ ਜਾਂਦਾ ਹੁੰਦਾ। ਹਾਂ, ਸਜ਼ਾ ਹੋਣ ਤੋਂ ਬਾਅਦ ਵੀ ਖਿੱਚਿਆ ਜਾਂਦਾ ਹੁੰਦਾ, ਉਹਦੇ ਕਈ ਪੜਾਅ ਹੁੰਦੇ ਆ, ਇੱਥੋਂ ਸਜ਼ਾ ਸਟੇ ਹੋ ਗਈ, ਉੱਥੋਂ ਜ਼ਮਾਨਤ ਮਿਲ ਗਈ, ਤੇ ਜਿਨ੍ਹਾਂ ਦੇ ਨਾਲ ਸਟੇਟ ਖਲੋਤੀ ਹੋਵੇ, ਸਰਕਾਰ ਖਲੋਤੀ ਹੋਵੇ, ਕਿਉਂਕਿ ਦੇਖੋ ਸਰਕਾਰ ਉਧਰ ਵੀ ਤਾਂ ਖਲੋਤੀ ਹੈ ਤੇ ਇੱਧਰ ਵੀ ਖਲੋਤੀ ਹੈ।
ਹੂੰ ਜੀ। ਹੂੰ
ਠੀਕ ਹੈ ਜੀ। ਤਾਂ ਮਤਲਬ ਇਹ ਸੀ ਕਿ ਅਸਲ ਕਹਾਣੀ ਜਿਹੜੀ ਆ ਉਹ ਜਾ ਕੇ ਅੜਦੀ ਆ ਮੰਡੋਰ ਵਾਲੇ
ਐਨਕਾਊਂਟਰ ਕੇਸ ਤੇ।
ਹਾਂਜੀ, ਜਿਹੜਾ ਹਾਂਜੀ ਮੁਕਾਬਲਾ ਜਿਹੜਾ ਕਿ ਜਿਸ ਨੂੰ ਕਥਿਤ ਤੌਰ ਤੇ ਫਰਜ਼ੀ ਮੁਕਾਬਲਾ ਕਰਾਰ ਦਿੱਤਾ ਗਿਆ ਸੀ ਕੁਝ ਦਿਨ ਪਹਿਲਾਂ ਤੱਕ, ਬੜੇ ਚਰਚੇ ਨੇ।
ਹਾਂਜੀ। ਹੂੰ
ਤਾਂ ਮਤਲਬ ਕਿ ਜਦੋਂ ਹੁਣ ਇਹਨਾਂ ਨੇ ਦੇਖਿਆ ਕਿ ਸੀਬੀਆਈ ਨੂੰ ਜਾਂਚ ਚਲੀ ਗਈ, ਸ਼ਾਇਦ ਇੱਕ ਇੰਸਪੈਕਟਰ ਨੇ ਪਟੀਸ਼ਨ ਪਾਈ ਹੈ ਨਾ,
ਹੂੰ ਹਾਂਜੀ, ਪਟੀਸ਼ਨ ਇੱਕ ਨੇ ਪਾਈ ਸੀ।
ਇੱਕ ਨੇ ਪਾਈ ਸੀ।
ਹੂੰ
ਹੁਣ ਇਹਦੇ 'ਚ ਵੀ ਇੱਕ ਰਾਜ਼ ਹੁੰਦਾ ਹੈ। ਦੇਖੋ, ਮੈਂ ਕੋਈ ਵਕੀਲ ਨਹੀਂ ਆ, ਪਰ ਅਸੀਂ ਲੋਕ ਜਿੱਥੋਂ ਆਏ ਆ ਨਾ, ਉਹ ਵਕੀਲਾਂ ਵਰਗੇ ਹੁੰਦੇ ਆ ਅਸੀਂ।
ਹੂੰ
ਹੁਣ ਮੰਨ ਲਓ ਤੁਸੀਂ 4 ਕੇਸ ਵਾਰ ਹੋ,
ਹੂੰ
ਇੱਕ ਦਾ ਪਟੀਸ਼ਨ ਪਾਉਣ ਦਾ ਮਤਲਬ ਇਹ ਹੁੰਦਾ ਹੈ ਕਿ ਇੱਕ ਆਪਸ਼ਨ ਇੱਕ ਵਾਰੀ ਇਸਤੇਮਾਲ ਕਰ ਲਓ, ਇੱਕ ਨੂੰ ਜਵਾਬ ਹੋ ਗਿਆ ਤਾਂ ਦੂਸਰਾ ਪਟੀਸ਼ਨ ਪਾ ਸਕਦਾ, ਫੇਰ ਤੀਸਰਾ ਫੇਰ ਪਾ ਸਕਦਾ, ਚੌਥਾ ਫੇਰ ਪਾ ਸਕਦਾ।
ਜੀ। ਹੂੰ ਹੂੰ ਇੱਕ ਇੱਕ ਕਰਕੇ ਆਪਸ਼ਨ ਵੱਧ ਗਏ।
ਸਮਝ ਗਏ? ਹਾਂਜੀ, ਇਹ ਇੱਕ ਤਕਨੀਕੀ ਚਲਾਕੀ ਹੁੰਦੀ ਆ।
ਹੂੰ
ਠੀਕ ਹੈ ਜੀ। ਬਹੁਤੇ ਕੇਸਵਾਰਾਂ 'ਚ ਤੁਸੀਂ ਕਿਤੇ ਵੀ ਦੇਖਣਾ, ਇਹ ਇਦਾਂ ਹੀ ਚੱਲਦਾ ਹੁੰਦਾ ਹੈ।
ਜੀ।
ਜ਼ਮਾਨਤ ਵੀ ਕਈ ਵਾਰ ਬੜਾ ਮਤਲਬ ਕਿ ਸੋਚ ਵਿਚਾਰ ਕਰਨ ਉਪਰੰਤ ਦੇਖਿਆ ਜਾਂਦਾ ਕਿ ਇਹਦਾ ਰੋਲ ਇਹੋ ਜਿਹਾ, ਇਹਨੂੰ ਆਪਾਂ ਪਹਿਲਾਂ ਜ਼ਮਾਨਤ ਤੇ ਲੈ ਕੇ ਜਾਈਏ ਜਾਂ ਇਹਦੀ ਜ਼ਮਾਨਤ ਅਰਜ਼ੀ ਜਿਹੜੀ ਆ ਉਹ ਪਹਿਲਾਂ ਫਾਈਲ ਕਰੀਏ।
ਹੂੰ ਜੀ ਜੀ
ਤਕਨੀਕੀ ਦਾਅ ਪੇਚ ਹੁੰਦੇ ਨੇ। ਠੀਕ ਹੈ ਜੀ। ਹੁਣ ਇਹਨਾਂ ਨੇ ਆਪਦਾ ਦਾਅ ਪੇਚ ਵਰਤਣਾ ਜਦੋਂ ਸਟਾਰਟ ਕੀਤਾ, ਹੁਣ ਤੁਸੀਂ ਕਹਿ ਰਹੇ ਹੋ, ਹਾਲਾਂਕਿ ਸੁਪਰੀਮ ਕੋਰਟ ਦੀ ਸੁਣਵਾਈ ਬਾਬਤ ਮੇਰੇ ਕੋਲ ਕੋਈ ਬਹੁਤੀ ਜਾਣਕਾਰੀ ਨਹੀਂ ਹੈ, ਤੁਸੀਂ ਦੱਸ ਰਹੇ ਹੋ ਕਿ ਕਾਫੀ ਇਹਨਾਂ ਨੂੰ ਝਾੜਾਂ ਫਟਕਾਰਾਂ ਪਈਆਂ ਨੇ, ਹੋ ਸਕਦਾ ਕਿ ਸੁਪਰੀਮ ਕੋਰਟ ਨੇ ਕੁਝ
ਜੀ।
ਹੂੰ
ਮਤਲਬ ਕਿ ਉਹਨਾਂ ਚੀਜ਼ਾਂ 'ਚੋਂ ਅਬਜ਼ਰਵ ਕਰਕੇ ਕਿਆ ਹੋਵੇ ਜੋ ਇਹਨਾਂ ਨੇ ਪੇਸ਼ ਕੀਤੀਆਂ ਕਿ ਭਾਈ ਤੁਸੀਂ ਸਾਹਮਣਾ ਕਰੋ ਜਾਂਚ ਪੜਤਾਲ।
ਹੂੰ
ਤੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਹੈ ਕਿ ਇਹ ਲੜਾਈ ਹੁਣ ਬਣ ਗਈ ਵੀ ਇੱਕ ਤੇ ਇਹ ਕੇਸ ਤੇ ਹੈ ਹੀ ਹੈ ਕਿ ਸੀਬੀਆਈ ਨੇ ਜਾਂਚ ਕਰਨੀ ਆ, ਉਹਦੇ 'ਚ ਕੀ ਕੁਝ ਹੋਏਗਾ। ਇੱਕ ਹੋ ਗਿਆ ਕਿ ਮੰਡੌਰ ਵਾਲਾ ਜਿਹੜਾ ਮੁਕਾਬਲਾ ਹੈ ਕਿ ਉਹਦੇ ਤੱਕ ਜਾਂਚ ਨਾ ਜਾਵੇ।
ਹੂੰ ਹੂੰ
ਸੋ ਇਸ ਕਰਕੇ ਇਹ ਸਾਰੀ ਕਾਨੂੰਨੀ ਲੜਾਈ ਦਾ ਜਿਹੜਾ ਕੇਂਦਰ ਬਿੰਦੂ ਹੈ ਨਾ, ਉਹ ਮੁਕਾਬਲਾ ਹੀ ਆ ਜਿਹਦੇ ਵਿੱਚ ਉਹ ਜਸਪ੍ਰੀਤ ਕੈਨੇਡਾ ਤੋਂ ਆਇਆ ਸੀਗਾ ਜਿਹੜਾ ਮੁੰਡਾ, ਜਿਹਦੇ ਤੇ ਇੱਕ ਬੱਚੇ ਨੂੰ ਅਗਵਾ ਕਰਨ ਦਾ ਦੋਸ਼ ਸੀਗਾ, ਜਿਹਦੇ 'ਚ ਉਹਨੂੰ ਮਾਰਿਆ।
ਹੂੰ ਜੀ ਹੂੰ
ਸੋ ਇਹ ਕਿਤੇ ਨਾ ਕਿਤੇ ਕਹਾਣੀ ਜਿਹੜੀ ਹੈ ਨਾ, ਇਹ ਇੱਥੇ ਜੇ ਖਲੋਂਦੀ ਹੈ ਜੀ।
ਜੀ ਬਿਲਕੁਲ ਮਿੰਟੂ ਜੀ। ਖੈਰ ਚਲੋ, ਮੈਨੂੰ ਲੱਗਦਾ ਵੀ ਇਹ ਕੇਸ ਤੇ ਅਜੇ ਹੋਰ ਲੰਬਾ ਚੱਲੇਗਾ, ਇਹ 'ਚ ਮੁੱਕਣ ਵਾਲਾ ਕੁਛ ਨਹੀਂ ਅਜੇ ਤੱਕ ਇਹ ਚੱਲੇਗਾ।
ਹਾਂਜੀ, ਕਾਨੂੰਨੀ ਲੜਾਈ ਹੈ ਸਰ, ਕਾਨੂੰਨੀ ਲੜਾਈ ਕਈ ਵਾਰ ਅੰਤਹੀਣ ਹੋ ਜਾਂਦੀ ਆ, ਬਹੁਤ ਲੰਮੀ ਚੱਲਦੀ ਹੈ ਲੜਾਈ ਸਰ।
ਹੂੰ ਜੀ। ਖੈਰ ਮਿੱਤਰੋ, ਲਾਈਵ ਰੁਕਿਆ ਨਹੀਂ ਹੈ, ਜੇ ਕੋਈ ਪ੍ਰੋਬਲਮ ਆਈ ਹੈ ਤੇ ਮਾੜਾ ਜਿਹਾ ਤੁਸੀਂ ਫੋਨ ਬੰਦ ਕਰਕੇ ਦੁਬਾਰਾ YouTube ਤੇ ਦੁਬਾਰਾ ਚਲਾ ਲਓ, ਮਾੜੀ ਮੋਟੀ ਕੋਈ ਸਮੱਸਿਆ ਆ ਜਾਂਦੀ ਹੈ। ਖੈਰ ਮਿੰਟੂ ਜੀ, ਥੋੜ੍ਹੀ ਜਿਹੀ ਰਾਜਨੀਤੀ ਦੀ ਗੱਲ ਹੋਰ ਕਰੀਏ।